ਅੰਨੀ ਢੰਗੀ ਭਾਈ ਜਰਾ ਅੱਜ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆਗਾ ਕੀ ਕਹਿਣਾ ਕਹੋਗੇ ਪਰੇ ਪਹਿਲਾਂ ਤੇ ਤੁਹਾਡੇ ਮਾਦੇ ਨੇ ਸਾਰਿਆਂ ਨੂੰ ਪਿਆਰ ਪੜੀ ਸਤਿ ਸ੍ਰੀ ਅਕਾਲ ਅੱਜ ਦਾ ਜੋ ਇਹ ਗਊਸ਼ਾਲਾ ਦਾ ਨੀਂਹ ਪੱਥਰ ਰੱਖਿਆ ਗਿਆ ਸਹਿਲ ਜਨੈਲਾਗੁਰੂ 50 ਤੋਂ 60 ਹਜ਼ਾਰ ਵਾਦੀ ਦਾ ਇਸਲੇ ਸ਼ਹਿਰ ਬਣ ਚੁੱਕਾ ਇੱਥੇ ਇੱਕ ਪਹਿਲੇ ਹੀ ਗਊਸ਼ਾਲਾ ਬੜੀ ਸ਼ਰਤਾਂ ਤੇ ਭਾਵਨਾ ਨਾਲ ਜਿਹੜੇ ਸਾਡੇ ਸਾਥੀ ਆ ਉੱਥੇ ਚਲਾ ਰਹੇ ਆ ਪਰ ਉੱਥੇ ਗਊਆਂ ਜਿਆਦੀਆਂ ਹੋਣ ਕਰਕੇ ਕੁਝ ਬਜ਼ੁਰਗ ਗਊਆਂ ਨੇ ਕੁਝ ਦੂਸਰੀਆਂ ਗਊਆਂ ਲਈ ਉਹਦੇ ਕਰਕੇ ਬੜਾ ਜੂਲੀ ਹੋ ਗਿਆ ਸੀ ਕਿ ਉੱਥੇ ਜਿਹੜੇ ਸਣੀਆਂ ਗਊ ਮਾਤਾ ਨੇ ਉਹਨਾਂ ਦਾ ਆਪਸ ਦੇ ਵਿੱਚ ਉੱਥੇ ਜ਼ਿਆਦਾ ਹੋਣ ਕਰਕੇ ਇੱਕ ਦੂਜੇ ਨਾਲ ਟਕਰਾਅ ਹੁੰਦਾ ਸੀ ਸੋ ਉਹਦੇ ਵਾਸਤੇ ਸਾਨੂੰ ਬੜੀ ਜਨਾਲਾ ਸੀ ਤੁ ਬੜੀ ਵੱਡੀ ਜ਼ਰੂਰਤ ਸੀ ਇੱਕ ਨਵੀਂ ਗਊਸ਼ਾਲਾ ਇੱਕ ਨਵੀਂ ਜਗ੍ਹਾ ਖੁੱਲੀ ਜਗ੍ਹਾ ਜਿੱਥੇ ਮਿਲ ਸਕੇ ਇਹ ਸਾਡੇ ਸਤਕਾਰਯੋਗ ਕਮਨਵਰਤੀ ਸਾਹਿਬ ਪ੍ਰਜੈਸੀ ਇਟੋ ਜੀ ਦੀ ਦੂਰ ਅੰਦੇਸ਼ੀ ਹੀ ਕਿ ਉਹਨਾਂ ਨੇ ਅੱਜ ਤੱਕ ਆਪਾਂ ਜਿੰਨਾਂ ਵੀ ਗਵਰਨਮੈਂਟ ਆਈਆਂ ਜੋ ਵੀ ਆਈਆਂ ਸਿਰਫ ਗਾਲੀਆਂ ਨਾਲੀਆਂ ਸਟਰੀਟ ਲਾਈਟਾਂ ਦੇ ਆਦਿ ਦੇ ਵਿੱਚ ਰੁੱਝੀਆਂ ਨਹੀਂ ਆ ਇਸ ਵਾਰ ਦੇ ਕਦੀ ਵੀ ਕਿਸੇ ਨੇ ਸੋਚਿਆ ਕਿ ਆਪਾਂ ਇਹ ਵੀ ਇਹੋ ਜਿਹਾ ਵਿਕਾਇ ਇਹਨੂੰ ਵਿਕਾਸ ਕਹਿੰਦੇ ਹਨ ਇਹਨੂੰ ਬਦਲਾ ਕਹਿੰਦੇ ਆ ਜੀ ਇਹਨੂੰ ਵਿਕਾਸ ਨਹੀਂ ਇਹਨੂੰ ਬਦਲਾ ਕਹਿੰਦੇ ਆ ਇਹ ਬਦਲਾਵ ਆ ਕਿ ਇਸ ਗਵਰਨਮੈਂਟ ਦੇ ਜਿਹੜੇ ਸਾਡੇ ਨੁਮਾਇੰਦੇ ਨੇ ਸਾਡੇ ਮੰਤਰੀ ਸਾਹਿਬ ਨੇ ਜਿਹੜੇ ਬੜੀ ਦੂਰ ਨਜ਼ੀਰ ਆਣ ਕੇ ਇਹ ਕੰਮ ਕਰਦੇ ਨੇ ਉਹਨਾਂ ਨੇ ਇਥੋਂ ਇੱਕ ਬੜੀ ਵੱਡੀ ਕੋਸ਼ਿਸ਼ ਕਰਕੇ ਗਵਰਨਮੈਂਟ ਕੋਲੋਂ ਇਹਨੂੰ ਪਾਸ ਕਰਵਾ ਕੇ ਜਗਾ ਸਾਡੇ ਕੋਲ ਹੈਗੀ ਸੀ ਜੀ ਪਹਿਲੇ ਸ਼ਿਸ਼ਪੁਰੀ ਹੈ ਸ਼ਿਪੂਰੀ ਦੇ ਨਾਲ ਹੀ ਥੋੜੀ ਜਗ੍ਹਾ ਹੈਗੀ ਸੀ तकरीबन 2.5 ਕਿੱਲਾ ਦੇ ਲਾਗੇ ਛਾਗੇ ਜਗ੍ਹਾ ਉੱਥੇ ਇੱਕ ਅੱਜ ਜਿਹੜਾ ਉਗਠਨ ਕੀਤਾ ਗਿਆ ਨੀ ਪੱਥਰ ਮਾਤਾ ਜੀ ਕੋਲ ਸਤਿਕਾਰਯੋਗ ਮਾਤਾ ਸੁਵਿੰਦਰ ਕੌਰ ਜੀ ਮਾਤਾ ਜੀ ਦੇ ਮੰਤਰੀ ਸਾਹਿਬ ਦੇ ਇਹਨਾਂ ਕੋਲ ਅੱਜ ਨੀ ਪੱਥਰ ਖਾਇਆ ਗਿਆ ਔਰ ਇਹ ਬਹੁਤ ਜਲਦੀ ਗਊਸ਼ਾਲਾ ਬਣ ਕੇ ਤਿਆਰ ਹੋ ਜੇਗੀ ਉਹ ਜਿਹੜੀਆਂ ਕੁਝ ਗਊਆਂ ਜਿਹੜੀਆਂ ਇੱਧਰ ਸ਼ਿਫਟ ਹੋ ਜਾਣਗੀਆਂ ਉਹ ਵੀ ਉਹ ਵੀ ਚੱਲੇਗੀ ਉਥੋਂ ਵਾਸਤੇ ਵੀ ਗ੍ਰਾਂਟ ਮੰਤਰੀ ਸਾਹਿਬ ਨੇ ਲੈ ਕੇ ਦਿੱਤੀ ਹੈ ਵੀ ਉੱਥੇ ਵੀ ਜੇ ਕੋਈ ਚੀਜ਼ ਦੀ ਜ਼ਰੂਰਤ ਹੈਗੀ ਆ ਤੇ ਉੱਥੇ ਵੀ ਉਹ ਜੂਰ ਕਲਾ ਕੰਮ ਕਰਾਇਆ ਜਾਵੇ ਇਹ ਤੇਰਾ ਤਕਰੀਬਾ ਪ੍ਰਦੀਪ ਜੀ ਕਿੰਨੇ ਸਮਾਂ ਇਹਦਾ ਤਰੀਬਨ ਲੱਗੇਗਾ ਜੀ ਆਈਡੀਆ ਮਾਰਚ ਮਾਰਚ ਤੱਕ ਮਾਰਚ ਅਪ੍ਰੈਲ ਤੱਕ ਸਮਝ ਲਓ ਵੀ ਇਹ ਇਮਾਰਤ ਜਿਹੜੀ ਬਣ ਕੇ ਸਮਰਪਿਤ ਹੋ ਜਾਏਗੀ ਕਮੇਟੀ ਨੂੰ ਉਹ ਆਪਣੀਆਂ ਗਊਆਂ ਗਊਆਂ ਉਹ ਮਾਤਾ ਜੜੀਆਂ ਜੜੀਆਂ ਬੰਦ ਨੂੰ ਜੂੜ ਤਾਂ ਜਿਸ ਤਰ੍ਹਾਂ ਵੀ ਉਹ ਸਮਝਣ ਜਿਸ ਤਰ੍ਹਾਂ ਜਿਤਨਾ ਗੜੀ ਇੱਥੇ ਸ਼ਿਫਟ ਕਰਨੀਆਂ ਉਹ ਸ਼ਿਫਟ ਕਰਕੇ ਇੱਥੇ ਇੱਕ ਵੱਡਾ ਉਹਨਾਂ ਦਾ ਹਾਲ ਵੀ ਬਣੇਗਾ ਪਠਿਆ ਵਾਸਤੇ ਵੀ ਬਣੇਗਾ ਤੂੜੀ ਵਾਸਤੇ ਬਣੇਗਾ ਸਾਰੇ ਇੱਕ ਬੜੀ ਪ੍ਰੋਪਰ ਨਹਿਰ ਹੈ ਨਿਊ ਮਾਡਰਨ ਜਿਹਾ ਅੱਜ ਅਕਲ ਬਣ ਰਹੀ ਹੈ ਜੀ ਬਣੇ ਉੱਥੇ ਉਹ ਪੁਰਾਣੀ ਜਗ੍ਹਾ ਹੈ ਉਹ ਪੁਰਾਣੀ ਹੋਣ ਕਰਕੇ ਥੋੜੀ ਜਿਹੀ ਉੱਥੇ ਉਹ ਵੀ ਦਿੱਕਤ ਆ ਰਹੀ ਸੀ ਇਹ ਨਵੇਂ ਸਿਰ ਤੋਂ ਨਵੇਂ ਗ੍ਰੈਂਡ ਡਰਾਇੰਗ ਦੇ ਨਾਲ ਸਾਰੀ ਬਣ ਰਹੀ ਹੈ ਉਹਦੇ ਵਿੱਚ ਸਾਰੇ ਨਾਲ ਸਾਰੇ ਜੀ ਸਾਰੇ ਸਾਥੀਆਂ ਨੇ ਸਾਰਿਆਂ ਨੇ ਬੜਾ ਸਾਥ ਦਿੱਤਾ ਮੇਰੇ ਸਾਇਲ ਸ਼ਰਮਾ ਭਾਜੀ ਆਤ ਲੋਕ ਜੀ ਆ ਸਿਕੰਦਰ ਆ ਬੱਲੀ ਭਾਜੀ ਆ ਸਾਡੇ ਸਾਰੇ ਮੈਂ ਕਿਹੜਾ ਕਿਹੜਾ ਨਾਲ ਆ ਸਾਰੇ ਤੁਸੀਂ ਛੋਟ ਲੈ ਰਹੇ ਜਿਨ੍ਹਾਂ ਨੂੰ ਨਾਮ ਦੇ ਦਿਖਾਓ ਇਹਨਾਂ ਨੂੰ ਸਾਰਿਆਂ ਨੂੰ ਇਹ ਸਾਥੀ ਆ ਬੜੇ ਖੁਸ਼ ਹੈ ਸਾਰੇ ਬੜੇ ਸਾਰੇ ਖੁਸ਼ ਆ ਕਿ ਇੱਕ ਬੜਾ ਵੱਡਾ ਉਪਰਾਲਾ ਹੈ ਮੰਤਰੀ ਸਾਹਿਬ ਵੱਲੋਂ ਜੋ ਪੂਰਨ ਔਨਜਾਰਾ ਜਨਾਰੇ ਨੂੰ ਇੱਕ ਬਹੁਤ ਜਲਦੀ ਅਪ੍ਰੈਲ ਦੇ ਵਿੱਚ ਇੱਕ ਗਊਸ਼ਾਲਾ ਬਣ ਕੇ ਤਿਆਰ ਹੋ ਜੇਗੀ ਤੇ ਅਸੀਂ ਉਹ ਅਸ਼ੀਰਵਾਦ ਲਵਾਂਗੇ ਉਹਨਾਂ ਦਾ ਵੀ ਗਊ ਮਾਤਾ ਦਾ ਵੀ ਕਿਉਂ ਬੜੀਆਂ ਦਿੱਕਤਾਂ ਚਾਜਦੀਆਂ ਸੀ ਜਿਹੜੀਆਂ ਇੱਕ ਬਜ਼ੁਰਗ ਗਊਆਂ ਬੜੀਆਂ ਦਿੱਕਤ ਦੇ ਵਿੱਚ ਹੁੰਦੀਆਂ ਸੀ ਉਹ ਇੱਥੇ ਆਣ ਕੇ ਆਪਣੇ ਜ਼ਿੰਦਗੀ ਨੂੰ ਬਸਰ ਸਹੀ ਤਰੀਕੇ ਨਾਲ ਬਸਰ ਕਰ ਸਕਣੀਆਂ ਤੁਹਾਡੇ ਇੱਥੇ ਮਾਧਿਅਮ ਰਾਈਮੇ ਇਹੋ ਬੇਨਤੀ ਕਰਾਂਗਾ ਕਿ ਕੰਟਰੋਲ ਵਾਈਸ ਇੱਥੇ ਚੀਤੇ ਕੋਈ ਨਾ ਕਰੋ ਕੱਲ ਦੀ ਮੈਂ ਥੋੜਾ ਜਿਆਦਾ ਦੇਖਿਆ ਮੈਂ ਕਹਿਣਾ ਨਹੀਂ ਚਾਹਣਾ ਮੈਂ ਫਿਰ ਵੀ ਤੁਹਾਡੇ ਮਾ ਕਿ ਕੁਝ ਕੱਲ ਵੀਡੀਓਜ਼ ਕਈ ਵਗੈਰਾ ਪਈਆਂ ਇੱਥੋਂ ਦੇ ਪੀੜ ਵਾਸਤੇ ਦਰਖਵਾਤ ਸਾਨੂੰ ਪਤਾ ਆ ਵਾ ਵੀ ਇਹ ਪੀੜ ਦਰਖਤ ਵਧਣੇ ਬੜੇ ਮਾੜਾ ਕੰਮ ਹੈ ਪਰ ਜਦੋਂ ਕੋਈ ਚੀਜ਼ ਬਣੇਗੀ ਜਿੱਥੇ ਕੋਈ ਚੀਜ਼ ਬਣਾਉਣੀ ਪੈਗੀ ਜਦੋਂ ਜ਼ਰੂਰਤ ਪੈ ਗਈ ਐਮਰਜੈਂਸੀ ਨੇਚਰ ਦੇ ਵਿੱਚ ਸਾਰਾ ਕੁਝ ਹੀ ਕਰਨਾ ਪੈਂਦਾ ਵਾ ਉਹਦੇ ਅਗੇਂਸਟ ਅਸੀਂ ਇਹਨਾਂ ਨਾਲ ਮੇਰਾ ਵੀਰ ਅਸਕਰੰਦਰ ਵੀਰ ਜਿਹੜਾ ਵਾਤਾਵਰਣ ਦਾ ਪ੍ਰੇਮੀ ਆ ਸਾਡੇ ਸਾਰੇ ਭਰਾਵਾ ਹੀ ਲੜ ਕੇ ਤੋਂ ਜ਼ਿਆਦਾ ਦਰਖਤ ਕਿਤੇ ਲਾਵਾਂਗੇ ਇਸੀ ਦਾ ਵਾਦਾ ਰਿਹਾ ਤੁਹਾਡਾ ਉਹਨਾਂ ਦਾ ਸਾਡਾ ਕਿ ਜਿੰਨੇ ਇੱਥੇ ਦਰਖਤ ਲੱਗੇ ਸੀ ਕਿਤੇ ਨਾ ਕਿਤੇ ਜਗ੍ਹਾ ਲੈ ਕੇ ਇਹਦੇ ਜਗ੍ਹਾ ਕਰਕੇ ਜਗ੍ਹਾ ਜਿਤਨਾ ਵੀ ਮਰਜ਼ੀ ਲਈਏ ਕਿ ਤੋਂ ਜ਼ਿਆਦਾ ਦਰਖਤ ਲਾਵਾਂਗੇ ਦਰਖਤ ਬੰਨਾ ਸਾਡਾ ਪਤਾ ਗਲਤ ਹੈ ਪਰ ਜਿੱਥੇ ਇੱਕ ਐਮਰਜੈਂਸੀ ਹੋਵੇ ਉੱਥੇ ਕੁਛ ਨਾ ਕੁਝ ਵੀਰੇ ਕਰਨਾ ਪੈਂਦਾ ਇਹ ਕਰਕੇ ਇਸ ਚੀਜ਼ ਤੇ ਮੈਂ ਬੇਨਤੀ ਕਰਦਾ ਵਾਂ ਇਹ ਇਸ ਚੀਜ਼ ਤੇ ਆਪਾਂ ਕੁੱਟਵੀਆਂ ਵੀ ਇੱਕ ਦੂਜੇ ਉੱਤੇ ਇਸ ਚੀਜ਼ ਛੁੱਟੀਏ ਇਹ ਦੇਖੀਏ ਵੀ ਜੇ ਇੱਕ ਦਰਖਤ ਆਪਾਂ ਨੂੰ ਕੱਟਿਆ ਗਾ ਦੋ ਠੀਕ ਹੈ ਵੀ ਮਾੜਾ ਪਰ ਜੇ ਇੱਕ ਬੇਜ਼ਬਾਨ ਗਊ ਮਾਤਾ ਸਾਡੀ ਜੇ ਉੱਥੇ ਉਹ ਗਊਆਂ ਦੇ ਵਿੱਚ ਰਲ ਕੇ ਕੋ ਉਹਦੀ ਜਾਨ ਚਲੀ ਜਾਂਦੀ ਆ ਕੀ ਉਹ ਚੰਗਾ ਉਹ ਪਾਪ ਉਹ ਪਾਪ ਉਹ ਵੀ ਪਾਪ ਹੈ ਇਸ ਕਰਕੇ ਉਸ ਪਾਪ ਤੋਂ ਬਚਣ ਵਾਸਤੇ ਇਹ ਗਊਸ਼ਾਲਾ ਤਿਆਰ ਕੀਤੀ ਜਾ ਰਹੀ ਹੈ ਤੁਹਾਡੇ ਇਥੇ ਸਾਰਿਆਂ ਦਾ ਆਂਦਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਰਿਆਂ ਨੇ ਸਾਥ ਦੇਣਾ ਜੀ ਸਾਰਿਆਂ ਨੇ ਸਾਥ ਦੇਣਾ ਵਾ ਇਹ ਦੇਖੋ ਜਿਹੜਾ ਗ੍ਰਾਂਟ ਜਿਹੜਾ ਗ੍ਰਾਂਟ ਜਿਹੜੀ ਲੱਗਣੀ ਹੈ ਗਵਰਨਮੈਂਟ ਵੱਲੋਂ ਤੇ ਜਿਹੜੀ ਆਉਣੀ ਆਉਣੀ ਆ ਮੈਂ ਤਾਂ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ ਕਿ ਦਿਲ ਖੋਲ ਕੇ ਇਥੇ ਦਾਨ ਕਰੋ ਤੇ ਕਿ ਜਿਹੜੀ ਇੱਕ ਬੇਮਿਸਾਲ ਪੰਜਾਬ ਦੇ ਵਿੱਚ ਉਹ ਉਹ ਗਊਸ਼ਾਲਾ ਬਣੇ ਜਿਹੜੀ ਕਿਤੇ ਬਣਾਉਂਦੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹਾਂਜੀ ਸਾਈ ਜੀ ਅੱਜ ਜਿਹੜਾ ਗਊਸ਼ਾਲਾ ਨੀ ਪੱਤਰਕਾ ਕੀ ਕਹਿਣਾ ਚਾਹੋਗੇ ਬਾਰੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਜੀ ਬੜੇ ਸਮੇਂ ਤੋਂ ਜਿਹੜੀ ਸ਼ਹਿਰ ਦੀ ਨਾ ਇਹ ਇੱਕ ਮੰਗ ਸੀਗੀ ਜਿਹੜੀ ਪੁਰਾਣੀ ਸਾਡੀ ਗਊਸ਼ਾਲਾ ਸੀਗੀ ਉਹ ਬਹੁਤ ਜਗ੍ਹਾ ਥੋੜੀ ਹੋਣ ਕਰਕੇ ਨਾ ਉੱਥੇ گاਵਾ ਦੀ ਮਾਤਰਾ ਬਹੁਤ ਜਿਆਦੀ ਸੀ ਤੇ ਸਾਡੀ ਚੰਗੀ ਕਿਸਮਤ ਸੀਗੀ ਮੰਤਰੀ ਸਾਹਿਬ ਨੂੰ ਮੰਤਰੀ ਪਦ ਦਾ ਮਿਲਣਾ ਸੀ ਤੇ ਸਾਡੇ ਸ਼ਹਿਰ ਦੇ ਪ੍ਰਧਾਨ ਲਵਲੀ ਜੀ ਇਹਨਾਂ ਦੀ ਕਿਰਪਾ ਹੋਈ ਤੇ ਇਹਨਾਂ ਨੇ ਸਾਨੂੰ ਆ ਜਗ੍ਹਾ ਅਲੋਟ ਕੀਤੀ ਤੇ ਨਾਲ ਮਤਲਬ ਜੋ ਵੀ ਇਹਦੀ ਕੰਸਟਰਕਸ਼ਨ ਵਾਸਤੇ ਜੋ ਵੀ ਖਰਚਾ ਹੋਵੇ ਇਹ ਕਿਤੇ ਕਿ ਅਸੀਂ ਕਰਾਂਗੇ ਤੇ ਇਸ ਗਊਸ਼ਾਲਾ ਨੂੰ ਵਧੀਆ ਤਰੀਕੇ ਨਾਲ ਹੋਰ ਖੁੱਲੀ ਡੁੱਲੀ ਬਣਾਈ ਜਾਵੇ ਜਿਹੜੀ ਪੁਰਾਣੀ ਗਊਸ਼ਾਲਾ ਸੀ ਆ ਇਹ ਉਹਦੀ ਹੀ ਸ਼ਾਖਾ ਹੋएगी ਹਾਂਜੀ ਬਿਲਕੁਲ ਜੀ ਇਹ ਪੁਰਾਣੀ ਗਊਸ਼ਾਲਾ ਜਿਹੜੀ ਆਪਣੀ ਜੰਡਿਆਲਾ ਗੁਰੂ ਜੀ ਸ਼੍ਰੀ ਗੋਪਾਲ ਕਿਸ਼ਨ ਗਊਸ਼ਾਲਾ ਕਮੇਟੀ ਆ ਉਹਦੀ ਇੱਕ ਸ਼ਾਖਾ ਹੋਗੀ ਉੱਥੇ ਜਿਆਦਾ گاਵਾ ਹੋਣ ਕਰਕੇ ਅਧੀਆਂ گاਵਾ ਇੱਥੇ ਲਿਆਂਦੀਆਂ ਜਾਣਗੀਆਂ ਤਾਂ ਜੋ ਉਹਨਾਂ ਦੀ ਦੇਖਭਾਲ ਅਚੇ ਤਰ੍ਹਾਂ ਹੋ ਸਕੇ ਤੇ ਇੱਥੇ ਵੀ ਜਿਹੜੀਆਂ ਹੋਰ ਵੀ ਸ਼ਹਿਰ ਦੇ ਵਿੱਚ ਗਵਾਾਂ ਮੰਡੀ ਚ ਆਵਾਰਾ ਤੁਰੀਆਂ ਫਿਰਦੀਆਂ ਸਾਰੀਆਂ ਇਕੱਠੀਆਂ ਕਰਕੇ ਫਿਰ ਇੱਥੇ ਲਿਆਉਂਦੀਆਂ ਲੈਣਗੀਆਂ। ਸ਼ਹਿਰ ਚ ਇਹ ਵੀ ਬੜੀ ਚਰਚਕ ਗੱਲ ਦੀ ਬਈ ਕਿ ਜਿਹੜੀ ਇੱਕ ਗਊਸ਼ਾਲਾ ਵਾਸਤੇ ਜਿਹੜੀ ਇਹ ਪੈਸੇ ਇਕੱਠੇ ਕੀਤੇ ਜਾੜਿਆ ਕਿ ਉਹ ਪੈਸੇ ਜਿਹੜੇ ਇੱਥੇ ਲੱਗ ਰਹੇ ਆ। ਕੀ ਇਹ ਗੱਲ ਸਹੀ ਏ? ਨਹੀਂ ਨਹੀਂ ਜੀ ਬਿਲਕੁਲ ਬਿਲਕੁਲ ਨਹੀਂ ਏ ਸਹੀ ਗੱਲ। ਇਹ ਗਊਸ਼ਾਲਾ ਜਿਹੜੀ ਆ ਇਹ ਇਹਦੇ ਵਾਸਤੇ ਪੈਸੇ ਸਾਡੇ ਮੰਤਰੀ ਸਾਹਿਬ ਨੇ ਤੇ ਪ੍ਰਧਾਨ ਜੀ ਨੇ ਕਮੇਟੀ ਦੇ ਫੰਡ ਦੇ ਵਿੱਚੋਂ ਪ੍ਰੋਵਾਈਡ ਕਰਵਾਏ। ਉਹ ਜਿਹੜੀ ਗਊਸ਼ਾਲਾ ਉਹ ਕਿਸੇ ਦੀ ਨਿੱਜੀ ਆ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ ਜੀ। ਉਹ ਆਪਣੀ ਮਤਲਬ ਗ੍ਰਾਈ ਕਰਕੇ ਤੇ ਕੁਝ ਕਰਦੇ ਪਏ ਆ ਉਹਦੇ ਬਾਰੇ ਕੁਝ ਨਹੀਂ ਕਹਿੰਦਾ ਬਲਕਿ ਉਸ ਗਊਸ਼ਾਲਾ ਜਿਹੜੀ ਗ੍ਰਾਈ ਤੁਸੀਂ ਕਰਦੇ ਪਏ ਉਸ ਦੇ ਨਾਲ ਤੁਹਾਡੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਕਿਸੇ ਤਰ੍ਹਾਂ ਦਾ ਉਹ ਉਸ ਗਊਸ਼ਾਲਾ ਨਾਲ ਇਸ ਗਊਸ਼ਾਲਾ ਦਾ ਕੋਈ ਕੰਸਰਨ ਨਹੀਂ ਇਹ ਸ਼ਹਿਰ ਦੀ ਪ੍ਰਾਤਨ ਜਿਹੜੀ ਗਊਸ਼ਾਲਾ ਵਾ ਉਹ ਵਾਲੀ ਆ ਤੇ ਇੱਕ ਹੀ ਗਊਸ਼ਾਲਾ ਜਿਹੜਿਆ ਲੈ ਵਿੱਚ